ਤਾਇਆ ਆਪਣੇ ਤੀਜੇ ਦਿਨ ਖੇਤ ਚ ਆ ਜਾਂਦਾ, ਕੀ ਕਰੀ ਜਾਂਦਾ?
ਹੂੰ।
ਦੇਖੀ ਮਾੜਾ ਦੇਖਦੇ ਕੀ ਕਰਦਾ।
ਆ ਦੇਖੀਏ, ਤੈਨੂੰ ਪੁੱਛੀਏ।
ਹਾਂ ਦੇਖੀ ਮਾੜਾ ਤਾਂ ਅੱਗੇ ਚੱਲੀ, ਮੈਂ ਚਲਾ ਰਿਹਾ ਕੈਮਰਾ।
ਹਾਂ, ਦੇਖਦੇ। ਮੈਨੂੰ ਐਂ ਦੱਸ ਓਏ, ਤੈਨੂੰ ਸ਼ਰਮ ਨਹੀਂ ਆਉਂਦੀ?
ਹਾਂ
ਪਹਿਲੀ ਰੱਬ ਨੇ ਤਾਂ ਅਸੀਂ ਮਾਰ ਰੱਖਿਆ, ਤੂੰ ਹਰੇ ਟੂਣੇ ਘੱਟਾਂ ਨੇ ਕਰਨੋਂ ਫੇਰ ਨਹੀਂ ਹਟਦਾ। ਪਹਿਲਾਂ ਦੀ ਤਾਂ ਆਪਦੀ ਜੀਰੀ ਦਾ ਪਾਣੀ ਕੱਢ ਕੇ ਸਾਡੀ ਜੀਰੀ ਮਾਰਤੀ। ਆਪਦੀ ਆਪਦੀ ਤਾਂ ਤੂੰ ਬਚਾਉਣ ਲੱਗ ਰਿਹਾ, ਹੋਰ ਕੀ ਕਰਦੇ ਹੈ ਤੂੰ?
ਕਿਹਨੇ ਕਰਤਾ ਟੂਣਾ? ਤੂੰ ਮੇਰੀ ਤੂੰ ਮੇਰੀ ਗੱਲ ਸੁਣ, ਮੈਂ ਮੇਰੇ ਤੋਂ ਤੂੰ ਹੋਰ ਨਾ ਉਰੇ ਕੁਛ ਕਰਾ ਲਈ, ਬੜਾ ਹੋ ਰਿਹਾ ਤੂੰ।
ਤੇਰਾ ਉਰੇ ਕੀ ਮਤਲਬ ਓਏ? ਹਾਂ ਹਾਂ, ਹੋਰ ਕੀ ਕਰਦੇ ਆ ਤੂੰ?
ਹਾਂ ਕਰਦਾ।
ਨਾ ਐ ਕਿਵੇਂ ਕਰੇਗਾ ਬਾਈ ਤੂੰ?
ਦੋ ਮਾਰੂ ਮੈਂ ਖੁੰਡੇ।
ਕਿਉਂ ਕਰੇ ਐਵੇਂ?
ਮੇਰੇ ਖੇਤ 'ਚ ਮਤਲਬ ਕੀ ਤੇਰਾ?
ਬ- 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 ਮੇਰੀ ਗੱਲ ਸੁਣ, ਨਾਲਾ ਸਾਰਿਆਂ ਦਾ ਸਾਂਝਾ ਹੈ, ਤੁਹਾਡਾ ਕੱਲਿਆਂ ਦਾ ਹੈ।
ਹਾਂ
ਸਾਂਝਾ ਸਾਂਝੇ ਜਗ੍ਹਾ ਟੂਣੇ ਕਰੇਗਾ ਹੋਰੇ ਆ ਕੇ ਫਿਰ?
ਹਾਂ ਹਾਂ,
ਹਾਂ, ਸਾਂਝੇ ਟੂਣੇ ਕਰੇਗਾ ਫਿਰ ਉਰੇ?
ਹਾਂ, ਟੂਣੇ ਕਰੇਗਾ ਕਿਆ ਕਦੋਂ ਲੈ ਜੇ?
ਤੂੰ ਲੈ ਜਾ ਬਈ, ਉਹ ਆਪਦੇ ਬਾਪੂ ਨੂੰ ਲੈ ਜਾ, ਮੈਂ ਤੈਨੂੰ ਗੱਲ ਦੱਸਦਾ।
ਹਾਂ,
ਹਾਂ
ਕਿਉਂ ਲੈ ਜਾ ਯਾਰ, ਕਮਾਲ ਦੀ ਗੱਲ ਐ।
ਮੈਂ ਦੋ ਮਾਰੂੰਗਾ ਖੁੰਡੇ, ਤੇਰਾ ਮਤਲਬ ਕੀ ਮੇਰੇ ਖੇਤ
ਹਾਂ,
ਆ ਆ ਬਣ ਰਹੀ ਹੈ ਤੇਰੀ ਵੀਡੀਓ, ਹੁਣ ਤੈਨੂੰ ਦੇਖਾਂਗੇ, ਤੈਨੂੰ ਝਾਟੇ ਦੇਖਾਂਗੇ, ਕੋਈ ਨਹੀਂ।
'ਚ?
ਤੂੰ ਤੂੰ ਪਾ ਦੇ ਯਾਰ ਜਿੱਥੇ ਮਰਜ਼ੀ।
ਹਾਂ
ਮੈंने ਪਹਿਲਾਂ ਤਾਂ ਪਾਣੀ ਤੋੜ ਕੇ ਆਪਣੀ ਜੀਰੀ 'ਚ ਮੇਰੀ ਜੀਰੀ ਮਾਰਤੀ, ਨਰਮਾ ਮਾਰਤਾ।
ਹਾਂ, ਜੀਰੀ ਮਾਰ ਤੂੰ। ਬ- ਉਹ ਮੈਂ ਮੈਂ ਥੋੜੀ ਤੋੜਿਆ।
ਹੁਣ ਹੁਣ ਤੈਂ ਤੋੜੇ, ਤੈਂ ਤੋੜੇ ਬੱਠ, ਤੈਂ ਤੋੜੀ ਐ।
ਹਾਂ ਹਾਂ, ਆਪੇ ਆਪੇ ਆਇਆ ਪਾਣੀ।
ਤੂੰ ਆਪੇ ਕਿਉਂ ਤੈਂ ਤੋੜੀ ਐ ਬੱਠ?
ਹਾਂ,
ਆਪਦੀ ਦਾ ਤੂੰ ਬਚਾ ਲਿਆ, ਮੇਰੀ ਮਾਰਤੀ।
ਨਾ ਤੂੰ ਹੁਣ ਦੱਸ, ਐ ਮੈਨੂੰ ਐ ਦੱਸ, ਟੂਣਾ ਕਰਕੇ ਤੈਨੂੰ ਮਿਲੂਗਾ ਕੀ ਓਏ?
ਮੈਂ ਮੈਂ ਤਾਂ ਕੋਈ ਟੂਣਾ ਨਹੀਂ ਕਰਿਆ, ਮੈਂ ਤਾਂ ਉਰੇ ਮੈਂ ਤਾਂ ਉਰੇ ਬੋਤਲਾਂ
ਹੋਰ ਹੋਰ ਕੀ ਕਰਦੇ ਐ?
ਕੀ ਕਰਦਾ ਇਹ?
ਮੈਂ ਤਾਂ ਬੋਤਲਾਂ ਟੰਗੀਆਂ ਨੇ ਵੀ
ਹੈਂ?
ਕਾਹਦੇ ਕਾਹਦੇ ਵਾਸਤੇ ਟੰਗੇ ਨੇ?
ਬੋਤਲਾਂ ਟੰਗੀਆਂ, ਬੋਤਲਾਂ ਕਾਹਦੇ ਵਾਸਤੇ ਟੰਗੀਆਂ ਨੇ?
ਵੀ ਵੀ ਪਾਣੀ ਆ ਗਿਆ ਜੇ ਬੰਦਾ ਇਹਨਾਂ ਨੂੰ ਫੜ ਕੇ ਬਚ ਜੂਗਾ।
ਹਾਂ ਹਾਂ, ਇਹਨਾਂ ਇਹਨਾਂ ਬੋਤਲਾਂ ਨੂੰ ਫੜ ਕੇ ਬਚੂਗਾ।
ਆ ਲੈ ਬਚ
ਹਾਂ
ਹਾਂ, ਤੇਰੇ ਟੂਣੇ ਨਾਲ ਬਚੂਗਾ ਬੰਦਾ,
ਜੂਗਾ।
ਹਾਂ, ਟੂਣਿਆਂ ਨਾਲ ਬਚੂਗਾ। ਉਹ ਮੇਰੀ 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 ਗੱਲ ਸੁਣ ਲੈ, ਤੂੰ ਮੇਰੇ ਤੋਂ ਕਿਉਂ ਕੋਈ ਕ- ਕਿਉਂ ਕੰਡ ਕਰਾਏਗਾ?
ਟੂਣੇ ਨਾਲ ਬਚੂਗਾ ਬੰਦਾ। ਹਾਂ, ਕੀ ਕਰੇਗਾ ਤੂੰ ਹੋਰ?
ਮੈਂ ਤੈਨੂੰ ਦੱਸਦਾ, ਤੂੰ ਵਗ ਜਾ ਯਾਰ।
ਇਹ ਉੱਪਰ ਦੀ ਕੀ ਕਰੇਗਾ ਤੂੰ? ਰੱਬ ਨੇ ਤਾਂ ਉਹ ਵੀ ਮਾਰਤੇ, ਉਹ ਵੀ ਮਾਰਤੇ, ਤੂੰ ਲਾ ਲੈ ਜ਼ੋਰ ਜਿਹੜਾ ਲਾਣਾ ਹੈ।
ਹਾਂ, ਲਾ ਲੈ ਜ਼ੋਰ ਜਿਹੜਾ ਲਾਣਾ ਹੈ।
ਲਾ ਲੈ ਜ਼ੋਰ ਜਿਹੜਾ ਲਾਣਾ ਹੈ। ਐ ਤੇ ਤੋਂ ਡਰ ਕੇ ਗਲੋਂ ਹੀ ਪੈਂਦਾ।
ਤੂੰ ਮੇਰੇ ਉਵੇਂ ਗੱਲ ਪਈ ਜਾਂਦਾ ਯਾਰ, ਗੱਲ ਨਹੀਂ ਬਾਤ ਨਹੀਂ ਕੋਈ।
ਤੇਰਾ ਮਤਲਬ ਕੀ ਉਰੇ ਟੂਣਾ ਕਰਨ ਦਾ? ਹੋਰ ਹੋਰ ਕੀ ਕਰਦੇ ਹੈ?
ਟੂਣਾ ਕਿਹਨੇ ਟੂਣਾ ਕਰਤਾ ਯਾਰ?
ਹੋਰ ਕੀ ਕਰਦੇ ਉਰੇ?
ਇਹਦਾ ਤੂੰ ਗੱਲ ਪੜਨ ਵਾਲੀਆਂ ਗੱਲਾਂ ਕਰਦਾ।
ਮੈਂ ਗੱਲ ਪੜਨ ਵਾਲੀ ਗੱਲ ਕਰਦਾ।
ਤੂੰ ਐ ਤੂੰ ਐ ਕਰਦਾ ਯਾਰ, ਸੋਟੀ ਲਾ, ਸੋਟੀ ਲਾ
ਹਾਂ ਸੁਣ,
ਇਹਨੇ ਸਾਰੀ
ਮਾਰ ਕੇ, ਸੋਟੀ
ਮੈਂ ਮੈਂ ਮੈਂ-
ਜੀਰੀ ਮਾਰਤੀ, ਮੈਂ ਦੋ
ਲਾ ਲਾ ਇਹਦੇ ਸੋਟੀ
ਮੇਰੀ ਗੱਲ ਸੁਣ, ਬਾਬਾ
ਮਾਰੂ ਖੁੰਡੇ।
ਦੋ ਮਾਰਾ।
ਵਾਜੂਗਾ।
ਵੱਧ ਜੇ ਫਿਰ ਮੈਂ ਮੈਂ ਨਹੀਂ ਡਰਦਾ ਬਾਬੇ ਤੋਂ, ਮੈਂ ਦੋ ਮਾਰੂੰਗਾ ਖੁੰਡੇ।
ਹਾਂ, ਉਮਰ ਦਾ ਲਿਆ ਸੁੱਟ ਲੈ ਆਪਦਾ। ਮੈਂ ਮੈਂ ਉਮਰ ਦਾ ਲਿਆ ਸੁੱਟ ਲੈ, ਮੇਰੀ ਮੇਰੀ ਗੱਲ ਸੁਣ, ਮੇਰੀ ਮੇਰੀ ਨਾ ਨਾ ਨਾ, ਹਾਂ, ਉਹ ਵੀ ਫਿਰ
ਹਾਂ ਹਾਂ, ਮੈਨੂੰ ਮੈਨੂੰ ਲਿਆ ਲੂ ਦਾ ਡੱਕਾ ਨਹੀਂ। ਮੈਂ ਤਾਂ ਉਹ ਵੀ ਮਰਿਆ ਪਿਆ, ਉਹ ਵੀ ਮਰਿਆ ਪਿਆ।
ਹਾਂ
ਫਿਰ ਤੂੰ ਮੇਰੇ ਗੱਲ ਲੱਗ ਕੇ ਮਰੇਗਾ।
ਹਾਂ, ਗਾਣੇ ਲੱਗ ਕੇ ਮਰੂ ਹੁਣ ਮੈਂ ਤੇਰੇ।
ਹਾਂ ਹਾਂ, ਫਸਲ ਮਾਰਤੀ।
ਤੇ ਪਹਿਲਾਂ ਫਸਲ ਮਾਰਤੀ, ਹੁਣ ਹਰੇ ਫੇਰ ਟੂਣੇ ਕਰੀ ਜਾਂਦੇ, ਫੇਰ ਨਹੀਂ ਹਟਦਾ ਹੈ।
ਮੈਂ ਮੈਂ ਪਾਣੀ ਬਈ ਰੱਬ ਨੇ, ਰੱਬ ਨੂੰ ਕੋਈ ਨਹੀਂ ਰੋਕ ਸਕਦਾ।
ਮੈਂ ਦੋ ਮਾਰੂ ਖੁੰਡੇ ਮੈਂ ਤੇਰੇ। ਰੱਬ ਨੇ ਬੱਟ ਦਾ ਤੈਂ ਤੋੜੀ ਐ।
ਹਾਂ, ਉਹਨੂੰ ਬੁਲਾ ਲਿਆ, ਉਹ ਬੰਦੇ ਫਿਰਦੇ ਨੇ, ਬੁਲਾ ਲਿਆ ਜਿਹਨੂੰ ਮਰਜ਼ੀ ਬੁਲਾ ਲੈ।
ਬੁਲਾ ਲੈ। ਹਾਂ ਹਾਂ
ਹਾਂ
ਹੂੰ
ਹਾਂ, ਲੈ ਕੇ
ਹਾਂ, ਮੇਰਾ ਕੋਈ
ਨਾ ਤਾਂ ਤੂੰ ਐ ਦੱਸ, ਤੂੰ ਐ
ਤੋੜ ਕੇ ਬੱਟ।
ਨਹੀਂ, ਤੂੰ
ਨਹੀਂ, ਤੂੰ ਐ ਦੱਸ ਕਿਵੇਂ ਬੋਲਦਾ ਤੂੰ, ਐ ਕਿਵੇਂ ਬੋਲਦਾ ਯਾਰ?
ਨਹੀਂ, ਤੂੰ ਤੂੰ ਠੇਕਾ ਲਿਆ, ਤੂੰ ਵੀਡੀਓ ਬਣਾਈ ਜਾਂਦਾ। ਤੂੰ ਤੂੰ ਇਹਦੀ ਮੇਰੇ ਚ ਤੂੰ ਫਿਰ ਕੱਲ
ਮੈਂ ਤਾਂ ਬਣਾਉਂਗਾ ਓਏ। ਤੂੰ ਮੇਰੀ ਗੱਲ ਸੁਣ, ਤੂੰ
ਕੀ ਗੱਲ?
ਕੱਲ ਕੱਲ ਨੂੰ ਮੈਨੂੰ
ਐਵੇਂ
ਹਾਂ,
ਕੱਲੀ ਟੱਕਰੂਗਾ, ਕੱਲ ਨੂੰ ਮੇਰੇ ਕੋਲ ਨੂੰ ਟੱਕਰੂਗਾ ਇਹ।
ਕਿਉਂ ਟੱਕਰੂਗਾ? ਆ ਆ ਤੇਰੀ ਵੀਡੀਓ ਬਣੀ ਹੋਈ ਆ,
ਫਿਰ ਫਿਰ ਮੇਰਾ ਕੀ ਵਿਗਾੜ ਲੇਗਾ ਫਿਰ?
ਹਾਂ, ਤੂੰ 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 ਤਾਂ ਲੰਘ
ਕੋਈ ਗੱਲ ਨਹੀਂ, ਸਬੂਤ ਹੈ ਸਾਰਾ ਕੁਝ ਹੈ, ਟੈਨਸ਼ਨ ਕਿਉਂ ਲੈਣਾ?
ਹਾਂ,
ਜਾਏਗਾ, ਇਹ ਮੈਨੂੰ ਉਰੇ
ਹਾਂ ਕੀ ਲੰਘ ਜਾਏਗਾ?
ਫਿਰ ਟੱਕਰੂਗਾ।
ਟੱਕਰੂਗਾ, ਇਹਨੂੰ ਮੈਂ ਇਹਨੂੰ ਮੈਂ ਫਿਰ ਪੁੱਛੂਗਾ ਕੱਲੇ ਨੂੰ।
ਤੂੰ ਵਿਗਾੜ ਦੀ, ਮੇਰਾ ਕੀ ਵਿਗਾੜੇਗਾ?
ਹਾਂ ਬ- ਦੱਸ ਦੱਸ
ਹਾਂ, ਕੱਲੇ ਨੂੰ ਮੈਂ ਫਿਰ ਪੁੱਛੂਗਾ।
ਹਾਂ, ਮੇਰਾ ਕੀ
ਕੀ ਵਿਗਾੜੇਗਾ, ਬੋਲ
ਕੋਈ ਨਹੀਂ, ਕੋਈ ਨਹੀਂ,
ਵਿਗਾੜੇਗਾ?
ਬੋਲ।
ਨਾਲਾ ਉਰੀ ਹੈ, ਲੰਘ ਜੇ।
ਮੈਂ ਤਾਂ ਮੈਂ ਤਾਂ ਉਹ ਵੀ ਮਰਿਆ ਪਿਆ, ਉਹ ਵੀ ਮਰਿਆ, ਤੈਨੂੰ ਲੈ
ਲੰਘ ਜਾ ਕੀ?
ਹਾਂ
ਹਾਂ ਤੈਨੂੰ ਨਾਲ ਲੈ
ਕੇ ਮਰੂੰਗਾ।
ਹਾਂ, ਤੂੰ ਲੰਗੀ
ਹਾਂ, ਤੈਨੂੰ ਨਾਲ ਲੈ ਕੇ ਮਰੂੰਗਾ।
ਕੇ ਮਰੂ ਦਾ ਫਿਰ। ਹੁਣ ਦੱਸ
ਨਾਲੇ ਲਵੇ ਕਿ ਲੰਘਣ ਨਹੀਂ ਦਿੰਦਾ, ਤਾਂ ਉਹ ਸਾਰਾ
ਐ ਐ
ਹਾਂ, ਤੂੰ ਹਟਾ ਕੇ
ਦਿਨ ਇਸਕੇ ਨਾਲ ਰਹੇਗਾ।
ਐ
ਜ਼ੋਰ ਲਾ ਲਈ,
ਤੂੰ ਤੂੰ ਸਾਰਾ ਦਿਨ ਇਹਦੇ
ਕਿਵੇਂ ਲੰਘਿਆ ਤੂੰ?
ਤੂੰ ਕੌਣ ਹੈ ਹਟਾਉਣ ਵਾਲਾ?
ਨਾਲ ਰਹੇਗਾ, ਤੂੰ ਤੂੰ ਨਾਲ ਰਹੇਗਾ।
ਮੈਂ ਤਾਂ ਰਹੂੰਗਾ ਨਾਲ, ਨਾਲੇ ਰਹੂੰਗਾ, ਤੈਂ ਕੀ ਕਰਨਾ?
ਹਾਂ ਹਾਂ
ਮੈਂ ਤਾਂ ਰਹੂੰਗਾ, ਬੋਲ।
ਹਾਂ, ਕਿੰਨੇ ਕੁ ਦਿਨ ਕਿੰਨੇ ਕੁ ਦਿਨ ਰਹਿ ਜਾਏਗਾ?
ਹਾਂ, ਤੂੰ ਮੈਨੂੰ ਤੇਰੀ ਮੇਰਾ ਵਿਗਾੜ ਦੇ, ਕੀ ਵਿਗਾੜੇਗਾ?
ਮੈਂ ਤਾਂ ਐਂ ਰਹੂੰਗਾ। ਹਾਂ
ਤੇ ਤੈਨੂੰ ਤਾਂ ਮੈਂ ਤੈਨੂੰ ਤਾਂ ਮੈਂ ਦੱਸਤਾ, ਤੇਰੀ ਤਾਂ ਮੈਂ ਜਲੇਬੀ ਤੇਰੀ ਤਾਂ ਮੈਂ ਜਲੇਬੀਆਂ ਬਣਵਾਉਂ, ਤੇਰੀ ਤਾਂ ਮੈਂ
ਮੈਂ ਮੈਂ ਇਹਨੂੰ ਪਰਵਾਹ ਹੀ ਨਹੀਂ ਹੈਗੀ। ਮੈਂ ਕਿਹਾ ਮੈਂ ਕਿਹਾ ਮੈਂ ਕਿਹਾ ਮੈਂ ਚਾਹੇ ਮਰ ਜਾ, ਮੈਨੂੰ ਪਰਵਾਹ ਨਹੀਂ, ਮੈਂ ਤੈਨੂੰ ਨਾਲ ਲੈ ਕੇ ਮਰੂੰਗਾ, ਨਾਲ ਲੈ ਕੇ ਮਰੂੰਗਾ।
ਹਾਂ ਹਾਂ, ਨਾਲ ਲੈ ਕੇ ਮਰ, ਮੈਂ ਤੇਰੀਆਂ ਤਾਂ ਮੈਂ ਐਸੀ ਜਲੇਬੀਆਂ ਬਣਾਉਂ, ਤੇਰੇ ਤੇਰੇ ਤਾਂ ਮੈਂ ਪਕੌੜੇ ਦੇਖੀ।
ਮੈਂ ਤਾਂ ਉਹ ਵੀ ਮਰਨਾ ਵੀ। ਹਾਂ, ਕੋਈ ਨਹੀਂ।
ਨਾ ਨਾ ਮੈਨੂੰ ਤੂੰ ਐ ਦੱਸ ਓਏ, ਕਿਹੜੇ ਬਾਬੇ ਲਵੇ ਜਾਨਾ ਜਿਹੜਾ ਤੂੰ ਕਰਦਾ? ਕੀ ਗੱਲ ਆ?
ਕੋ- ਕੋ- ਕੋਈ ਬਾਬੇ ਲਵੇ ਨੀ ਜਾਂਦਾ।
ਕਿਉਂ ਕਾਹਦੇ ਤੂੰ ਕਰਦਾ ਉਰੇ? ਹਾਂ ਕੀ ਗੱਲ ਸੁਣਾ?
ਮੈਂ ਮੇਰੀ ਗੱਲ ਸੁਣ ਲੈ, ਮੈਂ ਮੈਂ ਤੇਰਾ ਲਾਣਾ ਨਹੀਂ ਕੋਈ ਬੀਣਾ ਨਹੀਂ, ਮੇਰਾ ਤਾਇਆ ਮੈਂ ਮੈਂ ਮਾਰੇ ਲਾਣੇ ਦਾ ਕੰਮ ਹੈ। ਮੇਰੀ ਗੱਲ ਸੁਣ, ਇਸਕੇ ਬੱਚੇ ਬਾਹਰ ਹੈ, ਸਾਰਾ ਕੁਝ ਜ਼ਮੀਨ ਮੇਰੇ ਨਾਂ ਕਿਉਂ ਨਹੀਂ ਕਰਾਂਦਾ ਆ?
ਕੀ ਕੀ ਗੱਲ, ਮੇਰੇ ਬੱਚੇ ਨਹੀਂ ਹੈ?
ਕਿਉਂ ਜ਼ਮੀਨਾਂ ਪਿੱਛੇ ਤੂੰ ਉਰੇ ਫਿਰੀ ਜਾਨਾ?
ਕਿਉਂ ਨਹੀਂ ਕਰਾਂਦਾ?
ਲੈ ਦੱਸ
ਮੈਂ ਕਾਹਤੋਂ ਕਰਾਵਾਂ? ਮੈਂ ਫਿਰ ਮੇਰਾ ਜਵਾਕ ਨਹੀਂ ਨਾ ਫਿਰ ਬੈਠੇ ਨੇ, ਫਿਰ ਜ਼ਮੀਨ ਫਿਰ ਜ਼ਮੀਨ ਦੀ ਲੋੜ ਨਹੀਂ ਹੈ।
ਜਦੋਂ ਇਸਕੇ ਬਾਹਰ ਹੈ, ਕੈਨੇਡਾ ਅਮਰੀਕਾ ਬੈਠੇ ਹੈ, ਉਰੇ ਇਕੱਲਾ ਕੀ ਕਰਾਇਆ? ਹਾਂ, ਤੂੰ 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 ਮੇਰੇ ਨਾਲ ਕਿਉਂ ਨਹੀਂ ਕਰਾਉਂਦਾ ਬਈ?
ਹਾਂ, ਫਿਰ ਜ਼ਮੀਨ ਅੱਛਾ, ਜ਼ਮੀਨ ਤੇਰੇ ਨਾਲ ਕਰਾਉਣਾ ਮੈਂ ਤਾਂ ਕਰਾਉਂਦਾ ਨਹੀਂ। ਕੀ ਗੱਲ, ਕਾਹਤੋਂ ਕਰਾਵਾਂ ਮੈਂ?
ਕਿਉਂ ਨਹੀਂ ਕਰਾਉਂਦਾ?
ਮੇਰੇ ਜਵਾਕ ਨਹੀਂ, ਮੈਂ ਅੱਗੇ ਨਹੀਂ ਕਰਾਉਂ, ਤੇਰੇ ਕਰਾਉਂ।
ਉਹ ਤਾਂ ਬਾਹਰ ਬੱਗੇ ਯਾਰ,
ਫਿਰ ਬਾਗੇ ਬਾਹਰ ਨੂੰ ਜੋ ਲੋੜ ਨਹੀਂ ਹੈ, ਉਰੇ ਆਣਗੇ ਨਹੀਂ।
ਵਾਧੂ ਪੈਸੇ ਨੇ ਉੱਥੇ। ਮੇਰੀ ਗੱਲ ਸੁਣ, ਤੂੰ ਬੰਦੇ ਨੂੰ ਕਰਾ ਦੇ ਨਾ, ਵਾਧਾ ਵਧੂਗਾ ਉਰੇ।
ਹਾਂ, ਮੈਂ ਕਿਹਾ ਕੁਛ ਬਾਜਾ ਬਾਗ ਤੇਰੇ ਮਤਲਬ ਕੀ ਤੇਰੇ?
ਕਿਉਂ ਕਰਾ ਦੇ ਯਾਰ ਤੇਰੇ ਨਾਲ? ਕਿਉਂ ਇਹਦੇ ਕੇ ਜਵਾਕ ਨਹੀਂ ਹੈਗੇ?
ਮੇਰੀ ਗੱਲ ਸੁਣ ਲੈ, ਤੈਂ
ਕੀ?
ਹਾਂ, ਮੈਂ ਤੇਰੇ ਦੋ ਮਾਰੂੰਗਾ ਖੁੰਡੇ।
ਉਰੇ ਸਾਰਾ ਦਿਨ ਨਹੀਂ ਰਹਿਣਾ। ਮੈਂ ਤੇਰੇ ਤੂੰ ਵੀ ਵੀਡੀਓ ਜੀ ਬਣਾਈ ਜਾਂਦਾ।
ਹਾਂ, ਮੈਂ ਤਾਂ ਬਣਾਉਂਗਾ ਵੀਡੀਓ।
ਹਾਂ, ਕਰਦਾ ਕੀ ਹੈ ਤੂੰ?
ਲੈ ਲੈ, ਮਾਰ ਤੂੰ, ਮਾਰ ਕੇ ਦਿਖਾ ਲੈ। ਲੈ ਤਾਂ ਤਾਂ ਖੜਾ ਸਾਹਮਣੇ, ਮਾਰ ਕੇ ਦਿਖਾ ਲੈ,
ਮੈਂ ਜਵਾਕ ਕੇ ਲੋਕ ਕਰਾਂ, ਮੈਂ ਤੂੰ ਮੈਂ ਨਹੀਂ ਕਰਾਉਂਦਾ।
ਹਾਂ,
ਮਾਰ ਕੇ ਦਿਖਾ।
ਹਾਂ
ਤੂੰ ਵੀਡੀਓ ਕਿਵੇਂ ਬਣਾਉਣਾ?
ਮੈਂ ਤਾਂ ਬਣਾਉਂਗਾ ਯਾਰ, ਤੂੰ ਰੋਕ ਲੇਗਾ?
ਹਾਂ ਹਾਂ, ਮੈਂ
ਹਾਂ, ਮੈਂ
ਕਮਾਲ ਕਰੀ ਜਾਣਾ ਯਾਰ ਤੂੰ।
ਆਪਦੇ ਜਵਾਕਾਂ ਦੇ ਵਾਸਤੇ ਰੱਖੂ, ਤੇਰੇ ਨਾਲ ਕਰਾਉਂਗਾ।
ਹਾਂ,
ਹਾਂ,
ਤੂੰ ਰੇ ਮੇਰੀ ਗੱਲ ਸੁਣ, ਤਾਏ ਦੇ ਖੇਤ ਤੋਂ ਨਿਕਲ ਜਾ ਬਾਹਰ ਰੋ, ਡੰਡੀ ਵੜ ਰੋ।
ਡੰਡੀ ਫੜਾ ਉਹਦੀ ਤੋਂ।
ਨਾਲਾ ਹੈ, ਨਾਲਾ ਸਰਕਾਰੀ ਹੈ ਤੁਹਾਡਾ
ਕਿਉਂ
ਨਾਲ ਹੈ, ਨਾਲ ਹੈ
ਥੋੜੀ ਹੈ।
ਨਾਲਾ ਨਾਲਾ ਕੋਈ ਸਰਕਾਰੀ ਐ, ਐਵੇਂ?
ਸਰਕਾਰੀ।
ਨਾਲਾ ਸਰਕਾਰੀ ਹੈ।
ਸਰਕਾਰੀ ਨਾਲ ਹੈ,
ਫਿਰ ਨਾਲੇ
ਹਾਂ
ਮੇਰੇ ਮੇਰੇ ਖੁੰਝੇ 'ਚ ਹੈ।
ਹੋਰ ਆ। ਹਾਂ
ਹਾਂ, ਖੁੰਝੇ ਚ ਹੈ।
ਹਾਂ, ਮੈਂ ਨਹੀਂ ਆਪਦੇ ਖੁੰਝੇ 'ਚ ਕੁਛ ਕਰਨ
ਹਾਂ,
ਮੈਂ ਮੈਂ ਤੈਨੂੰ ਐਂ ਕਹ ਦੱਸਦਾ, ਮੇਰੀ ਗੱਲ ਸੁਣ ਲੈ, ਵੱਡੀ ਵੱਡੀ ਉਮਰੇ, ਹੱਡ ਪੈਰ ਕਈ ਵਾਰ
ਦੇਣਾ। ਹਾਂ, ਮੇਰੀ ਜ਼ਮੀਨ ਵਿੱਚ ਟੱਪਿਆ ਹੋਇਆ ਹੈ। ਮੈਂ ਕਿਹਾ ਮੈਂ ਤੇਰੇ ਗਲ ਚੜ ਕੇ ਮਰੂੰਗਾ, ਤੂੰ ਪਰਵਾਹ ਨਹੀਂ ਹੈ ਮੈਨੂੰ, ਕੋਈ ਗੱਲ ਨਹੀਂ।
ਔਖਾ ਹੋ ਜਾਂਦਾ। ਤੂੰ ਕਰਾ ਦੇ ਨਾ ਮੇਰੇ, ਵਧੀਆ ਰਹੇਗਾ।
ਮੈਂ ਕਿਹਾ ਮੈਂ ਮਰਲਾ ਵੀ ਨਹੀਂ ਕਰਾਂਦਾ, ਤੂੰ ਨੌ ਦੀ ਗੱਲ ਕਰਦਾ ਹੈ।
ਮੈਂ ਮੈਂ ਵਧੀਆ ਵਧੀਆ ਰਹੇਗਾ
ਮੈਂ ਕਿਹਾ ਮੈਨੂੰ ਪਰਵਾਹ ਹੀ ਨਹੀਂ।
ਹੈ, ਕਰਾ ਦੇ।
ਮੈਂ ਅੱਛਾ, ਮੈਂ ਜਵਾਕਾਂ ਕੋਲ ਵੀ ਮਰ ਜਾਊਂ ਤਾਂ ਰੱਬ ਨੇ ਮਾਰੇ ਰੱਖਿਆ।
ਆਏ ਬੱਬਾ ਤੋਂ ਕੈਨੇਡਾ ਬੈਠੇ ਆ ਬਤੇਰੇ,
ਬੈਠੇ ਰਹਿਣ ਕੈਨੇਡਾ, ਫੇਰ ਜ਼ਮੀਨ ਨਹੀਂ ਉਹਨਾਂ ਨੂੰ ਲੋੜ, ਉਰੇ ਆਣਗੇ ਨਹੀਂ।
ਕੋਈ ਨਹੀਂ ਆਂਦਾ ਉਰੇ ਵੀਰੇ।
ਹਾਂ, ਮੈਂ ਉਹਦਾ ਸਮਾਂ ਉਰੇ ਹੋਰ ਲੈਣ ਨੂੰ ਫਿਰਦੇ, ਤੂੰ ਉਹਨਾਂ ਦੇ ਨੌ ਕਰਾਉਣ ਨੂੰ ਫਿਰਦਾ।
ਨਾ ਨਾ, ਤੂੰ ਮੈਨੂੰ ਇਹ ਦੱਸ ਓਏ, ਜ਼ਮੀਨ ਦਾ ਕਰੇਗਾ ਕੀ ਤੂੰ? ਇਹ- ਇਹਨਾਂ ਦੀ ਜ਼ਮੀਨ ਕਿਉਂ ਕਰ? ਤੇਰੇ ਕਿੱਥੇ ਆ ਗਈ?
ਮੇਰਾ ਵਿਕ ਗਈ ਹੋਣਾ, ਕੀ ਕਰੀਏ, ਨਸ਼ੇ ਪੱਤੇ
ਹਾਂ, ਆਪਦੀ ਤਾਂ
ਕਿਉਂ ਵਿੱਚ ਕਿ- ਕਿਵੇਂ
ਚ ਬ- ਬ-
ਵੇਚ ਕੇ ਖਾ ਗਿਆ,
ਵੇਚਦੀ ਦਾ ਇਹਨੇ? ਖਾ
ਨਸ਼ੇ
ਮੇਰੇ ਝੱਕ ਧਰ ਲਈ, ਆਪਦੀ ਵੇਚ ਕੇ ਖਾ ਗਿਆ।
ਗਿਆ ਇਹ? ਹਾਂ, ਨਸ਼ੇ ਕਰ ਕਰਕੇ ਖਾਈ ਜਾਣਾ ਤੂੰ ਰੇ, ਕੀ ਗੱਲ?
ਤੈਨੂੰ ਉਹਦਾ ਨਹੀਂ ਦਿੰਦਾ ਦੀ ਖਾਦੀ, ਵੇਚ ਕੇ ਖਾਦੀ ਹੈ, ਆਪਦੀ ਵੇਚ ਕੇ ਖਾ
ਹਾਂ,
ਬਿੱਗੀ ਫਿਰ ਕੀ ਹੋ ਗਿਆ ਜੇ ਬਿੱਗੀ?
ਗਿਆ। ਹੁਣ ਮੇਰੇ ਵਾਲੀ ਝੱਕ ਧਰ ਲਈ,
ਲੈ ਅੱਖਾਂ 'ਚ ਕਿਵੇਂ ਕੱਢਦਾ ਤੂੰ?
ਮੇਰੇ ਵਾਲੀ ਝੱਕ ਧਰ ਲਈ ਉਹਨੇ।
ਮੈਂ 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 ਤੈਨੂੰ ਐਂ ਦੱਸਦਾ, ਤੂੰ ਵੀਡੀਓ ਵੀਡੀਓ ਜੀ ਨਾ ਬਣਾ।
ਅੱਖਾਂ 'ਚ ਕਿਵੇਂ ਕੱਢਦਾ? ਹਾਂ, ਮੈਂ ਤਾਂ ਬਣਾਉਂਦਾ ਬਣਾਉਂਗਾ ਪਤਾ,
ਹਾਂ, ਤੂੰ ਤੂੰ ਬਹੁਤਾ
ਅਸੀਂ
ਤੂੰ ਕਿਉਂ ਹਟਾ ਲੇਗਾ?
ਬੜਾ ਪੱਤਰਕਾਰ ਬਣਦਾ ਨਾ।
ਅਸੀਂ ਸਿਰੇ ਸਿਰੇ ਤਾਈਂ ਜਾਵਾਂਗੇ, ਸਿਰੇ ਤਾਈਂ।
ਬਣੂਗਾ ਤਾਂ ਲਾਇਸੈਂਸ ਹੈ ਮੇਰੇ
ਹਾਂ,
ਹਾਂ, ਤੇਰੀ ਪੰਚਾਇਤ 'ਚ ਵੀ, ਥਾਣੇ 'ਚ ਵੀ, ਸਾਰੇ ਤੇ ਤੇਰੀ ਕਰਤੂਤ ਦਿਖਾਵਾਂਗੇ ਇਹ ਜਿਹੇ ਲੱਛਣ ਕਰਦਾ।
ਲਈ ਉਹਦਾ ਪੱਤਰਕਾਰ ਦਾ। ਬੋਲ ਕੀ ਕਰਨਾ ਹੈ? ਹਾਂ, ਆ ਆ ਤੇਰੀ ਰਿਕਾਰਡਿੰਗ ਕਰ ਲਈ, ਕੋਈ ਗੱਲ ਨਹੀਂ। ਥਾਣੇ 'ਚ ਤੈਨੂੰ ਮੈਂ ਖਿਚਾਊਂਗਾ ਨਾ, ਇਹੋ ਜਿਹਾ
ਥਾਣੇ ਥਾਣੇ 'ਚ ਵੀ ਖਿਚਾਵਾਂਗੇ ਤੈਨੂੰ।
ਤੂੰ ਵੀਡੀਓ ਡਿਲੀਟ ਕਰ
ਖਿੱਚੂੰਗਾ, ਤੂੰ ਕਹੇਗਾ ਜ਼ਮੀਨ
ਹਾਂ,
ਦੇ।
ਲਵਾਉਣ ਆਉਣੀ ਆ, ਤੇਰੇ ਨਾਲ ਲਵਾਉਂਗਾ, ਕੋਈ ਗੱਲ ਨਹੀਂ।
ਪੰਚਾਇਤ 'ਚ ਵੀ, ਥਾਣੇ 'ਚ ਵੀ।
ਹਾਂ ਹਾਂ,
ਚੰਗਾ ਚੰਗਾ, ਮੇਰੀ ਗੱਲ ਸੁਣ, ਵੀਡੀਓ
ਹਾਂ,
ਕੀ ਸੁਣਾ?
ਵੀਡੀਓ ਵੀਡੀਓ ਡਿਲੀਟ ਕਰ ਦੇ, ਵੀਡੀਓ ਵੀਡੀਓ ਡਿਲੀਟ ਕਰ ਦੇ।
ਕੀ ਕੀ ਗੱਲ ਤੇਰੀ ਸੁਣਾ? ਇੱਧਰ ਆ, ਇੱਧਰ ਆ ਸਾਹਮਣੇ ਕੈਮਰੇ।
ਮੈਂ ਮੈਂ ਪੈਰੇ
ਕਾਹਦਾ ਕਰਦੇ ਡਿਲੀਟ?
ਕਿਉਂ ਕਰਦਾ ਯਾਰ?
ਪਤਾ ਕੀ ਹੈ, ਪੈਰ ਪੈਰੇ
ਹਾਂ, ਡਿਲੀਟ ਕਰ ਦੇ।
ਕਿਆ ਹੁਣ ਤਾਂ ਤੂੰ ਹੁਣ ਤਾਂ ਤੂੰ
ਹੱਥ ਲਾਉਣਾ ਮੈਂ। ਮੈਂ
ਜ਼ਮੀਨਾਂ ਆਪਦੀ ਵੇਚ ਕੇ ਖਾ ਗਿਆ, ਆਪਦੀ ਵੇਚ ਕੇ ਖਾ
ਸਾਰਾ ਕੁਝ ਕਰੇਗਾ,
ਗਲਤੀ ਗਲਤੀ ਮੰਨਦਾ,
ਗਿਆ, ਮੇਰੇ ਮੇਰੇ ਵਾਲੀ ਭਾਲਦੇ ਆ।
ਸਾਰਾ ਕੁਝ ਕਰੇਗਾ ਤੂੰ, ਪੈਰੀ ਹੱਥ ਵੀ ਲਾਏਗਾ।
ਗਲਤੀ ਗਲਤੀ ਮੰਨਦਾ।
ਹਾਂ ਹਾਂ,
ਕਿਉਂ ਗਲਤੀ? ਹੁਣ ਕਿਉਂ ਭੱਜਦਾ? ਤਾਂ ਪੈ ਜਾ ਗੱਲ, ਪੈ ਜਾ, ਪੈ ਜਾ, ਪੈ ਜਾ ਗੱਲ, ਪੈ ਜਾ, ਪੈ ਜਾ ਗੱਲ।
ਮੈਂ ਕਹਿੰਦਾ ਮਾਰ ਕੇ ਛੱਡੂ ਮੈਨੂੰ,
ਹਾਂ, ਮਾਰ ਕੇ ਛੱਡੂ ਮੇਰੇ ਸਾਲੇ ਨੂੰ। ਚੱਲ ਠੀਕ ਹੈ,
ਆ ਜਿਓ ਫਿਰ,
ਕੋਈ ਨਹੀਂ, ਕੋਈ ਮਰਜ਼ੀ ਟੱਕਰ ਲਈ।
ਆਵਾਂਗੇ, ਆਵਾਂਗੇ, ਕੋਈ ਗੱਲ ਨਹੀਂ। ਆ ਪਈ ਹੈ ਤੇਰੀ ਵੀਡੀਓ, ਕੋਈ ਗੱਲ ਨਹੀਂ।
ਫੜਾਈ ਰਾਈਟ ਹੋਏ, ਫੜਾਈ ਹੋ ਰਾਈਟ, ਫੜਾਈ ਇੱਕ
ਆ ਇੱਟ ਫੜਾਉਣਾ ਇੱਟ।
ਆ ਜਿਓ
ਆ ਗਏ, ਆ ਗਏ, ਕੋਈ ਨਹੀਂ।
ਇੱਕ ਫੜਾ ਰਾ।
ਹੁਣ ਕਿਉਂ ਭੱਜਦਾ?
ਹਟ ਜਾਏਗਾ ਫਿਰ।
ਮੇਰੀ।
ਖੜੀ ਮੜਿਆ, ਖੜੀ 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 ਉਰੇ ਮੁੜ ਜਾ, ਹਟ ਜਾ ਉਰੇ।
ਹੁਣ ਕਿਉਂ ਭੱਜਦਾ? ਹੁਣ ਕਿਉਂ ਭੱਜਦਾ? ਹਾਂ, ਮਲੰਗ ਦੇਖੇ ਨੇ।